ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਤੀਜਾ। ਜਗ ਮੈਲਾ ਮੈਲੋ ਹੋਏ ਜਾਏ, ਆਵੈ ਜਾਏ ਦੂਜੈ ਲੋ ਭਾਇ। ਜਗ ਮੈਲਾ ਮੈਲੋ ਹੋਏ ਜਾਏ, ਆਵੈ ਜਾਏ ਦੂਜੈ ਲੋ ਭਾਇ। ਦੂਜੈ ਪਾਏ ਸਭ ਪਰਜ ਵਿਗੋਈ, ਮਨਮੁਖ ਚੋਟਾ ਖਾਏ ਆਪਣੀ ਪਤ ਖੋਈ। ਗੁਰ ਸੇਵਾ ਤੇ ਜਨ ਨਿਰਮਲ ਹੋਏ, ਅੰਤਰ ਨਾਮ ਵਸੈ ਪਤ ਉੱਤਮ ਹੋਏ। ਰਹਾਉ। ਗੁਰਮੁਖ ਉਬਰੇ ਹਰ ਸਰਣਾਈ, ਰਾਮ ਨਾਮ ਰਾਤੇ ਭਗਤ ਦ੍ਰਿੜਾਈ। ਭਗਤ ਕਰੇ ਜਨ ਵਡਿਆਈ ਪਾਏ, ਸਾਚ ਰਤੇ ਸੁਖ ਸਹਿਜ ਸਮਾਈ। ਸਾਚੇ ਕਾ ਗਾਹਿਕ ਵਿਰਲਾ ਕੋ ਜਾਣੈ, ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਸ ਸਾਚਾ ਵਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ। ਤਿਨ ਪ੍ਰਭ ਸਾਚੈ ਇਕ ਸਚ ਲਾਏ, ਉੱਤਮ ਬਾਣੀ ਸ਼ਬਦ ਸੁਣਾਈ। ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨ ਹਾਰ। ਤਿਨ ਪ੍ਰਭ ਸਾਚੈ ਇਕ ਸਚ ਲਾਏ, ਉੱਤਮ ਬਾਣੀ ਸ਼ਬਦ ਸੁਣਾਈ। ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।